ਤਾਂ ਪੰਜਾਬ ਦੇ ਵਿੱਚ ਨਿੱਤ ਹੀ ਨਸ਼ੇ ਦੇ ਓਵਰਡੋਜ਼ ਦੇ ਨਾਲ ਨੌਜਵਾਨਾਂ ਦੀ ਮੌਤ ਹੋਣ ਦੀਆਂ ਖਬਰਾਂ ਜੋ ਨੇ ਉਹ ਸਾਹਮਣੇ ਆ ਰਹੀਆਂ ਨੇ। ਅਜਿਹਾ ਹੀ ਮਾਮਲਾ ਹੁਣ ਮਾਨਸਾ ਜ਼ਿਲ੍ਹੇ ਦੇ ਬੁਢਲਾਡਾ ਤੋਂ ਸਾਹਮਣੇ ਆਇਆ, ਜਿੱਥੇ ਕਿ ਜ਼ਿਲ੍ਹੇ ਦੇ ਪਿੰਡ ਅਤਲਾ ਖੁਰਦ ਦੇ ਇੱਕ ਮਹਿਜ਼ ਸੋਲਾਂ ਸਾਲਾਂ ਨੌਜਵਾਨ ਪਰਵਿੰਦਰ ਸਿੰਘ ਦੀ ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋਈ ਹੈ। ਮ੍ਰਿਤਕ ਨੌਜਵਾਨ ਦੇ ਪਿਤਾ ਅਤੇ ਰਿਸ਼ਤੇਦਾਰਾਂ ਨੇ ਦੱਸਿਆ ਹੈ ਕਿ ਮ੍ਰਿਤਕ ਪਰਵਿੰਦਰ ਸਿੰਘ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਪਿਛਲੇ ਸਮੇਂ ਤੋਂ ਨਸ਼ੇ ਦਾ ਆਦੀ ਹੋ ਚੁੱਕਿਆ ਸੀ। ਬੀਤੇ ਕੱਲ ਵੀ ਉਹ ਨਸ਼ਾ ਲੈਣ ਲਈ ਬੁਢਲਾਡਾ ਵਿਖੇ ਆਏ ਤੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਇਆ ਕਿ ਉਸ ਦਾ ਦੋਸਤ ਜੋ ਹੈ ਉਹ ਵੀ ਨਸ਼ੇ ਦਾ ਸੇਵਨ ਕਰਦਾ ਹੈ। ਇਹਨਾਂ ਦੋਨਾਂ ਵੱਲੋਂ ਬੁਢਲਾਡਾ ਤੋਂ ਮਿਲ ਕੇ ਨਸ਼ਾ ਖਰੀਦ ਕੇ ਅ, ਸੇਵਨ ਕੀਤਾ ਗਿਆ, ਜਿਸ ਤੋਂ ਬਾਅਦ ਨਸ਼ੇ ਦੀ ਓਵਰਡੋਜ਼ ਦੇ ਕਾਰਨ ਪਰਵਿੰਦਰ ਚੱਲ ਨਹੀਂ ਸਕਿਆ। ਉਸ ਦੇ ਦੋਸਤ ਨੇ ਫਿਰ ਘਰ ਆ ਕੇ ਇਸ ਬਾਰੇ ਸੂਚਨਾ ਦਿੱਤੀ, ਜਿਸ ਤੋਂ ਬਾਅਦ ਉਸ ਦੀ ਭਾਲ ਸ਼ੁਰੂ ਕੀਤੀ ਗਈ। ਤਾਂ ਉਸ ਤੋਂ ਬਾਅਦ ਅੱਜ ਸਵੇਰ ਤੋਂ ਬੁਢਲਾਡਾ ਤੋਂ ਪਰਵਿੰਦਰ ਸਿੰਘ ਦੀ ਮ੍ਰਿਤਕ ਹਾਲਤ ਦੇ ਵਿੱਚ ਇੱਕ ਬਾਗਲ ਦੇ ਵਿੱਚੋਂ ਲਾਸ਼ ਮਿਲੀ ਹੈ। ਉਹਨਾਂ ਪੰਜਾਬ ਪੁਲਿਸ ਤੋਂ ਹੁਣ ਇਸ ਮਾਮਲੇ ਦੀ ਜਾਂਚ ਦੀ ਮੰਗ ਕੀਤੀ ਹੈ।
ਤੁਹਾਡੀ ਆਈ ਹੈ।
ਅਸੀਂ ਥਾਣਾ ਭਿੱਖੀ ਗਏ ਸੀਗੇ ਜੀ। ਇੱਥੋਂ ਪਹਿਲਾਂ ਇਹ ਰਪਟ ਕਰਨ ਆਏ ਸੀਗੇ ਸਵੇਰੇ ਜੀ, ਤੇ ਇੱਥੇ ਕੋਈ ਮੁਲਾਜ਼ਮਾਂ ਨੇ ਕਹਿਤਾ ਵੀ ਤੁਸੀਂ ਇਹਨੂੰ ਮਾੜਾ ਜਿਹਾ ਭਿੱਖੀ ਵੀ ਇਤਲਾਹ ਦੇ ਦਿਓ। ਮੈਨੂੰ ਇਹਨਾਂ ਨੇ ਪਿੰ- ਪਿੰਡੋਂ ਫੋਨ ਮਾਰਤਾ, ਕਹਿੰਦੇ ਮੈਂਬਰ ਸਾਹਿਬ ਤੁਸੀਂ ਆਓ ਮਾੜਾ ਜਿਹਾ। ਮੈਂ ਥਾਣੇ 'ਚ ਆਇਆ, ਉੱਥੋਂ ਮੈਨੂੰ ਮੁੰਸ਼ੀ ਕਹਿੰਦਾ ਕਿ ਕਹਿੰਦੇ ਕਾਰਵਾਈ ਉੱਥੇ ਹੀ ਹੋਊਗੀ ਬੁਢਲਾਡੇ ਥਾਣੇ। ਅਸੀਂ ਫਿਰ ਇੱਥੇ ਬੁਢਲਾਡੇ ਥਾਣੇ ਆਏ, ਇਹ ਇੱਧਰ ਦੀ ਹੋ ਗਏ, ਦੂ- ਦੂਸਰੀ ਸਾਈਡ ਹੋ ਗਏ, ਮੈਂ ਦੂਸਰੀ ਸਾਈਡ ਹੋ ਗਿਆ ਮੋਟਰਸਾਈਕਲ ਦੇ ਜੀ। ਇਹਨਾਂ ਨੇ ਮੈਨੂੰ ਉਦੋਂ ਫੋਨ ਕਰਤਾ ਸੀਗਾ ਵੀ ਐਂ ਕਰਕੇ ਆ ਗੱਲ ਹੋ ਗਈ, ਬੱਚੇ ਦੀ ਆ ਬੋਡੀ ਪਈ ਆ।
ਨਾਲ ਕੌਣ ਸੀ ਇਸ ਬੰਦੇ ਦੇ ਜਦੋਂ ਵੀ
ਉਹਦਾ ਨਾਂ ਹਰਮਨ ਸਿੰਘ ਹੈ ਜੀ।
ਨਾ ਇਹਦੇ ਨਾਲ ਸੀ ਉਹ ਵੀ?
ਕਿਹਦੇ ਨਾਲ ਜੀ?
ਜਿਹਦੀ ਡੈਥ ਹੋਈ ਹੈ।
ਹਾਂ, ਉਹ ਇਹ ਨਾਲ ਸੀਗਾ ਜੀ ਕੱਲ।
ਕੀ ਕੀ ਨਸ਼ੇ ਦਾ ਆਦੀ ਹੈ ਇਹ?
ਇਹ ਵੀ ਨਸ਼ੇ ਦਾ ਆਦੀ ਸੀ, ਉਹ ਵੀ ਨਸ਼ੇ ਦੇ ਆਦੀ ਹੈ ਜੀ।
ਤੇ ਪਤਾ ਲੱਗਿਆ ਨਸ਼ਾ ਇਹਨਾਂ ਨੇ ਕਿੱਥੋਂ ਖਰੀਦਿਆ ਕੁਛ?
ਨਹੀਂ ਜੀ, ਇਹ ਤਾਂ ਕੋਈ ਪਤਾ ਨਹੀਂ, ਲੈਂਦੇ ਇੱਥੇ ਹੀ ਨੇ, ਬੁਢਲਾਡੇ ਹੀ ਆਉਂਦੇ ਜੀ ਉਹ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਕਿ
ਵੀ ਉਹ ਤਾਂ ਕਾਰਵਾਈ ਹੋਣੀ ਚਾਹੀਦੀ। ਉਹਨੂੰ ਪਤਾ ਸੀਗਾ ਜੀ ਕੱਲ ਦਾ, ਫੋਨ ਵੀ ਉਹਦੇ ਕੋਲ ਆ ਇਹਦਾ ਮੁੰਡੇ ਦਾ।
ਉਸ ਕੋਲ ਹੋਣਾ?
ਹਾਂ, ਉਹਦੇ ਕੋਲੇ ਫੋਨ ਸੀ, ਅੱਜ ਸਵੇਰੇ ਉਹ ਘਰੇ ਦੇ ਕੇ ਆਇਆ। ਫਿਰ ਪਹਿਲਾਂ ਸ- ਸਵੇਰ ਦੇ ਇਹਨਾਂ ਨੂੰ ਤੋਰੀ ਫਿਰਦਾ, ਇਹਦੇ ਡੈਡੀ ਨੂੰ ਤੇ ਮੁੰਡੇ ਨੂੰ, ਇਹਦੇ ਚਾਚੇ ਨੂੰ ਜੀ, ਸਵੇਰ ਦਾ ਤੋਰੀ ਫਿਰਦਾ, ਘੁਮਾਉਂਦਾ ਫਿਰਦਾ ਗਾ।
ਇਹ ਮੁੰਡਾ ਨਾਲ ਲਿਆਇਆ ਆ। ਇੱਥੋਂ ਇਹਨਾਂ ਨੇ ਚਿੱਟਾ ਖਰੀਦਿਆ ਕੇ ਉਹਦੇ ਡੋਜ਼ ਇਹਦੇ ਮੇਰੇ ਭਤੀਜੇ ਦੇ ਵੱਧ ਲਾ ਕੇ ਉਹ ਭੱਜ ਗਿਆ ਜੀ ਡੋਜ਼ ਲਾ ਕੇ।
ਕੌਣ ਸੀ ਮੁੰਡਾ ਇਹਦਾ ਨਾਲ ਸੀ?
ਹਰਮਨ ਸਿੰਘ ਹੈ ਜੀ।
ਉਹ ਕਿੱਥੋਂ ਦਾ ਹੈ?
ਉਹ ਵੀ ਅਤਲੇ ਖੁਰਦ ਦੇ ਜੀ।
ਅਤਲੇ ਖੁਰਦ ਦਾ।
ਜੀ ਸਰ।
ਤੇ ਇਹ ਕਿੰਨੀ ਕੁ ਉਮਰ ਦਾ ਹੈ?
ਇਹਦੀ ਉਮਰ ਅਠਾਰਵਾਂ ਸਾਲ ਲੱਗਿਆ ਹੋਇਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉੱਥੇ ਇਹਦੀ ਡੈਥ ਦੀ ਡੈਥ ਹੋਈ ਪਈ ਹੈ?
ਸਾਨੂੰ ਜੀ ਸੁਬਾਹ ਦਾ ਇਹ ਮੁੰਡਾ ਜਿਹੜਾ ਨਾਲ ਸੀ ਘੁਮਾਈ ਜਾਂਦਾ ਉਹਦੇ ਬਾਗਲ ਦੇ ਅੱਗੇ। ਹੁਣ ਐਂਡ ਤੇ ਆ ਕੇ ਮੈਨੂੰ ਕਹਿੰਦਾ ਕੰਧ ਟੱਪ ਕੇ ਦੇਖ ਅੰਦਰ, ਹੋ ਸਕਦਾ ਇੱਥੇ ਹੋਵੇ। ਜਦੋਂ ਮੈਂ ਕੰਧ ਟੱਪਿਆ ਜੀ ਬਾਗਲ ਦੀ, ਉਹ ਖੁੰਝੇ 'ਚ ਇਹਦੀ ਡੈੱਡ ਬੋਡੀ ਪਈ ਸੀ।
ਤੇ ਤੁਸੀਂ ਤੁਸੀਂ ਕਿਸ ਨੂੰ ਇਤਲਾਹ ਕੀਤੀ ਪਹਿਲਾਂ ਜਦੋਂ ਤੁਹਾਨੂੰ ਪਤਾ ਲੱਗਿਆ ਜਦੋਂ ਵੀ?
ਅਸੀਂ ਥਾਣੇ ਗਏ ਸਰ।
ਹੁਣ ਉਹ ਬੰਦਾ ਕਿੱਥੇ ਹੈ?
ਜਿਹੜਾ ਬੰਦਾ ਇਹਦੇ ਨਾਲ ਸੀ ਮੁੰਡਾ,
ਬੰਦਾ ਮੁਲਾਜ਼ਮਾਂ ਕੋਲੇ ਹੈ ਸਰ।
ਕੀ ਨਾਮ ਕਿਆ ਉਸਦਾ?
ਉਸ ਦਾ ਨਾਮ ਹਰਮਨ ਸਿੰਘ ਹੈ।
ਹਰਮਨ ਸਿੰਘ। ਉਹ ਵੀ ਨਸ਼ੇ ਦਾ ਆਦੀ ਹੈ?
ਹਾਂਜੀ ਸਰ। ਜੀ ਸਰ।
ਕਿੱਥੋਂ ਇਹਨਾਂ ਨੇ ਚਿੱਟਾ ਕਿੱਥੋਂ ਖਰੀਦਿਆ ਤੁਸੀਂ ਕਹਿ ਰਹੇ ਹੋ ਵੀ?
ਇਹਨਾਂ ਨੇ ਉਹ ਇੱਥੋਂ ਹੀ ਖਰੀਦਿਆ ਜੀ, ਉਸੇ ਮਹੱਲੇ ਚੋਂ।
ਬੁਢਲਾਡੇ ਤੋਂ ਹੀ?
ਹਾਂ, ਬੁਢਲਾਡੇ ਦੀ ਕਹੇ ਹੈ, ਹਾਂਜੀ।
ਕਿਹੜਾ ਮਹੱਲੇ ਤੋਂ?
ਉਹ ਐ ਨਹੀਂ ਪਤਾ ਸਰ, ਉਹ ਕੀ ਮਹੱਲਾ ਵੱਜਦਾ ਜਿੱਥੇ ਡੈੱਡ ਬੋਡੀ ਪਈ ਸੀ, ਉਹ ਤੁਹਾਨੂੰ ਪਤਾ ਹੋਊਗਾ।
ਜਿਹੜਾ ਮੁੰਡਾ ਆਪਾਂ ਨੂੰ ਹੁਣ ਤੁਹਾਡੇ ਕੋਲੇ ਹਵਾਲਾਤ ਜੀ, ਉਹ ਮੁੰਡੇ ਨੇ ਮੈਨੂੰ ਕੱਲ ਆਉਣ ਸਾਰ ਦੱਸਿਆ ਜੀ। ਮੈਂ ਉਹਨੂੰ ਮੁੰਡੇ ਨੂੰ ਪੁੱਛਿਆ ਜੀ, ਮਹਾ ਉਹ ਕਿੱਥੇ ਮੁੰਡਾ ਵੀ ਜਿਹੜਾ ਤੇਰੇ ਨਾਲ ਗਿਆ ਸੀ? ਉਹ ਕਹਿੰਦਾ ਜੀ ਮੈਂ ਕਹਿੰਦਾ ਅਸੀਂ ਲੈਤਾ ਜੀ, ਕਹਿੰਦਾ ਬੁਢਲਾਡੇ ਤੋਂ, ਕਹਿੰਦਾ ਚਿੱਟਾ ਜੀ, ਕਹਿੰਦਾ ਕਹਿੰਦਾ ਜੀ, ਕਹਿੰਦਾ ਅਸੀਂ ਦੋਨਾਂ ਨੇ ਕਹਿੰਦਾ ਟੀਕੇ ਚਲਾਇਆ। ਕਹਿੰਦਾ ਉਹ ਮੁੰਡਾ ਮੈਨੂੰ ਐ ਕਹਿੰਦਾ ਸੀ, ਜਿਹਦੀ ਡੈਥ ਹੋ ਗਈ ਵੀ, ਉਹ ਮੁੰਡਾ ਮੈਨੂੰ ਐ ਕਹਿੰਦਾ ਸੀ ਵੀ ਭਾਈ ਮੇਰੇ ਵੱਧ ਸਮਾਨ ਲਾ ਦੇ। ਕਹਿੰਦਾ ਮੈਂ ਉਹਨੂੰ ਉੱਥੇ ਛੱਡਿਆ ਆ, ਵੀ ਛੱਡ ਕਿਵੇਂ ਆਇਆ ਵੀ ਕਹਿੰਦਾ ਉਹ ਉੱਲ ਹੋ ਗਿਆ ਸੀ ਵੀ ਡੱਕ ਲਿਆ ਸੀ। ਕਹਿੰਦਾ ਐ ਜਾਗਦਾ ਜੁਗਦਾ ਹੈਗਾ, ਕਹਿੰਦਾ ਕਹਿੰਦਾ ਮੈਂ ਉਹਦਾ ਫੋਨ ਚੱਕ ਲਿਆ ਤੇ ਏਅਰਪੋਰਟ ਚੱਕ ਲਿਆ ਕਹਿੰਦਾ ਉਹਦੇ ਮੈਂ ਤੇ ਵੀ ਜਾਗਦਾ ਵੀ ਚੱਲ ਜਦੋਂ ਉਹਨੂੰ ਸੁਰਤ ਆ ਗਈ ਵੀ ਉਦੋਂ ਆ ਜਾਊਗਾ ਘਰੇ। ਤੇ ਇਸ ਤੋਂ ਬਾਅਦ ਹੀ ਉਹਦਾ ਕੋਈ ਪਤਾ ਨਹੀਂ ਲੱਗਾ ਵੀ ਘਰੇ ਨਹੀਂ ਆਇਆ। ਸਾਰੀ ਰਾਤ ਘਰ ਦੇ ਭਾਲਦੇ ਰਹੇ ਨੇ ਉਹਦੇ, ਤੇ ਜਦੋਂ ਹੁਣ ਤੜਕੇ ਅਸੀਂ ਕੰਮ ਕੁੰਮ ਤੇ ਜਾ ਕੇ ਆ ਕੇ ਪਤਾ ਲੱਗਿਆ ਜੀ ਆਹ ਗੱਲ ਦਾ ਵੀ ਆਹ ਗੱਲ ਹੋ ਗਈ।
ਜਿਹੜਾ ਬੰਦਾ ਹਵਾਲਾਤ ਚ ਆਉਂਦਾ, ਕੀ ਨਾਮ ਹੈ?
ਹਰਮਨ ਜੀ।
ਇਹਨਾਂ ਨੇ ਦੱਸਿਆ ਵੀ ਇਹ ਕਿੱਥੋਂ ਲਿਆ ਇਹਨਾਂ ਨੇ ਚਿੱਟਾ ਜਾਂ ਨਸ਼ਾ ਜੋ ਵੀ?
ਨਾ ਜੀ, ਇਹ ਚੀਜ਼ ਦਾ ਬਾਰੇ ਇਹਨਾਂ ਨੇ ਮੈਨੂੰ ਕੁਛ ਨਹੀਂ ਦੱਸਿਆ ਵੀ ਕਿੱਥੋਂ ਲਿਆਂਦਾ ਕਿੱਥੋਂ ਨਾ ਜੀ, ਠੀਕ ਹੈ ਨਾ ਜੀ। ਬਸ ਇਹਨਾਂ ਨੇ ਮੈਨੂੰ ਐਂ ਦੱਸਿਆ ਵੀ ਬੁਢਲਾਡੇ ਤੋਂ ਸਮਾਨ ਲੈਤਾ ਸੀ, ਬੁਢਲਾਡੇ ਤੋਂ ਅਸੀਂ ਦੋਨਾਂ ਨੇ ਕਿਸੇ ਬਾਗਲ 'ਚ ਬਹਿ ਕੇ ਲਾਇਆ ਵੀ ਉਹ ਬਾਗਲ 'ਚ ਉੱਥੇ ਹੀ ਪਿਆ, ਵੀ ਡੱਕ ਲਿਆ ਸੀ ਉਹ ਵੀ ਚੱਟੇ ਨਾਲ ਜੀ, ਵੀ ਉੱਥੇ ਹੀ ਪੈ ਗਿਆ ਉਹ। ਕਹਿੰਦਾ ਜੀ ਜ- ਵੀ ਐਂ ਜਾਗਦਾ ਜੁਗਦਾ ਮੈਨੂੰ ਤਾਂ ਕਹਿੰਦਾ ਜੀ। ਮੈਂ ਕਿਹਾ ਚੱਲ ਜਾਗਦਾ ਜੁਗਦਾ ਹੋਊਗਾ ਵੀ ਚੱਲ ਮੇਰਾ ਭਾਈ ਆ, ਵੀ ਚੱਲ ਕੋਈ ਗੱਲ ਨਹੀਂ, ਵੀ ਕਈ ਵਾਰ ਵੱਧ ਘੱਟ ਹੋ ਹੀ ਜਾਂਦਾ ਜੀ, ਨਸ਼ਾ ਪੱਤਾ ਕੌਣ ਨਹੀਂ ਕਰਦਾ ਜੀ। ਕਹਿੰਦਾ ਵੀ ਚੱਲ ਵੀ ਵੱਧ ਘੱਟ ਹੋ ਗਈ ਵੀ ਆਪਾਂ ਆ ਜਾਊਗਾ ਵੀ ਚੱਲ ਸਾਨੂੰ ਤਾਂ ਐ ਸੀ, ਪਰ ਉਹ ਆਇਆ ਨਹੀਂ ਜੀ। ਫਿਰ ਹੁਣ ਜਦੋਂ ਇਹਨਾਂ ਦੇ ਮਾਪਿਆਂ ਤੋਂ ਗੱਲ ਸਾਨੂੰ ਪਤਾ ਲੱਗੀ, ਅਸੀਂ ਵੀ ਆਪ ਹੀ ਭੱਜ ਕੇ ਥਾਣੇ ਚ ਆਏ ਜੀ।
ਤੇ ਤੁਹਾਨੂੰ ਬਾਗਲ ਚ ਕੌਣ ਲੈ ਕੇ ਆਇਆ ਇਹ ਹਰਮਨ?
ਬਾਗਲ ਚ ਮੈਂ ਨਹੀਂ ਆਇਆ ਸੀ, ਮੈਂ ਤਾਂ ਜੀ ਹਜੇ ਹੁਣੀ ਉਰੇ ਥਾਣੇ ਚ ਐਂਟਰ ਹੋਇਆ ਜੀ ਤੁਹਾਡੇ ਕੋਲ, ਠੀਕ ਹੈ ਨਾ ਜੀ। ਤੇ ਬਾਗਲ ਬੁਗਲ ਤਾਂ ਮੈਨੂੰ ਉਹਨੇ ਹਰਮਨ ਨੇ ਦੱਸਿਆ ਸੀ ਵੀ ਬਾਗਲ ਚ ਪਿਆ ਜੀ ਉਹ, ਇਹ ਚੀਜ਼ ਮੈਨੂੰ ਉਹਨੇ ਆਪ ਦੱਸੀ ਸੀ।